ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਆਗਾਜ ਜਾਗਰਣ ਦਫ਼ਤਰ ਪਹੁੰਚੀ ਹਾਂ। ਇੱਥੇ ਸਾਡਾ ਦਫ਼ਤਰ ਆਗਾਜ ਜਾਗਰਣ ਦਾ, ਯਾਨੀ ਕਿ ਵੀ ਦਫ਼ਤਰ ਵੀ ਆ ਤੇ ਇੱਥੇ ਅਸੀਂ ਮਿਊਜ਼ਿਕ ਕੰਪਨੀ ਦਾ ਵੀ ਅਸੀਂ ਖੋਲ੍ਹਿਆ। ਇੱਥੇ ਅਸੀਂ ਟ੍ਰੇਨਿੰਗ ਵੀ ਲੈਂਦੇ ਹਾਂ ਮਿਊਜ਼ਿਕ ਦੀ।
ਜੀ, ਜੀ।
ਬਹੁਤ ਵਧੀਆ ਲੱਗਦਾ। ਤੇ ਅੱਜ ਮੇਰੇ ਵਿਆਹ ਦੀ ਮੈਰਿਜ ਐਨੀਵਰਸਰੀ ਆ।
ਜੀ।
ਮੇਰੇ ਵਿਆਹ ਨੂੰ 25ਵਾਂ ਸਾਲ ਲੱਗ ਗਿਆ ਤੇ ਅੱਜ ਮੇਰੀ ਬੇਟੀ ਦਾ ਵੀ ਬਰਥ ਆ।
ਜੀ।
ਤੇ ਡਬਲ ਡਬਲ ਮੁਬਾਰਕਾਂ ਨੇ ਜੀ।
ਡਬਲ ਡਬਲ ਮੁਬਾਰਕਾਂ।
ਚਾਹੁੰਦੀ ਹਾਂ ਵੀ ਕਦੇ ਨਾ ਕਦੇ, ਮੈਂ ਹਰੇਕ ਇੰਟਰਵਿਊ ਦੇ ਵਿੱਚ ਅਮਨ ਰੋਜੀ ਦਾ ਹੀ ਵੇਰਵਾ ਪਾਉਂਦੀ ਹਾਂ। ਮੈਂ ਉਹਨਾਂ ਨੂੰ ਦੇਖ ਕੇ ਬਹੁਤ ਜ਼ਿਆਦਾ ਸਟਰੋਂਗ ਹੁੰਦੀ ਹਾਂ। ਯਾਨੀ ਕਿ ਮੈਂ ਕਹਿੰਦੀ ਵੀ ਕਦੇ ਨਾ ਕਦੇ ਮੇਰੀ ਆਵਾਜ਼ ਅਮਨ ਰੋਜੀ ਤੱਕ ਪਹੁੰਚੇ।
ਜੀ।
ਤੇ ਮੈਂ ਉਹਨਾਂ ਦੇ ਜਿੰਨੇ ਵੀ ਲੋਕ ਤੱਥ ਨੇ, ਮੈਨੂੰ ਬਹੁਤ ਵਧੀਆ ਲੱਗਦੇ ਨੇ ਤੇ ਮੈਂ ਉਹਨਾਂ ਦੇ ਹਰੇਕ ਸਟੇਜ ਦੇ ਉੱਤੇ ਮੈਂ ਉਹਨਾਂ ਦੇ ਹੀ ਗੀਤ ਗਾਉਂਦੀ ਹਾਂ।
ਜੀ।
ਤੇ ਮੈਂ ਉਹਨਾਂ ਦੇ ਦੋ ਚਾਰ ਲੋਕ ਤੱਥ ਨੇ, ਮੈਂ ਇੱਕ ਦੋ ਦੋ ਸਟੈਪ ਬਾਈ ਸਟੈਪ ਤੁਹਾਨੂੰ ਗਾ ਕੇ ਸੁਣਾਉਂਦੀ
ਸੁਣਾ ਦਿਓ।
ਹੋ ਕਦੇ ਕਦੇ ਤਾਂ ਭੈੜੀ ਲੱਗਦੀ, ਕਦੇ ਕਦੇ ਤਾਂ ਚੰਗੀ, ਸੱਚ ਪੁੱਛੋ ਤਾਂ ਬੜੀ ਮਤਲਬੀ ਦੁਨੀਆ ਰੰਗ ਬਰੰਗੀ। ਹੋ ਪਿੱਠ ਦੇ ਪਿੱਛੇ ਛੁਰਾ ਚਲਾ ਕੇ ਕਤਲ ਕਰਨ ਇਤਵਾਰਾਂ ਦਾ। ਹੋ ਪਰ ਇੰਜ ਸ਼ਕਲਾਂ ਤੋਂ ਪਤਾ ਨਹੀਂ ਚੱਲਦਾ ਮੱਕਾਰਾਂ ਤੇ ਗੱਦਾਰਾਂ ਦਾ। ਹੋ ਜਿੱਤਣ ਵਾਲਾ ਮੁੱਲ ਕੀ ਜਾਣੇ ਬਾਜੀ ਹਾਰੀ ਦਾ, ਰੰਨਾਂ ਦਾ ਠਰਕੀ ਮੁੱਲ ਕਦੇ ਨਹੀਂ ਪਾਉਂਦਾ ਯਾਰੀ ਦਾ। ਹੋ ਦੁਸ਼ਮਣ ਕਰ ਜੇ ਵਾਰ ਤਾਂ ਬਦਲਾ ਲੈ ਲੈਂਦੇ, ਜੇ ਦੁਸ਼ਮਣ ਕਰ ਜੇ ਵਾਰ ਤਾਂ ਬਦਲਾ ਲੈ ਲੈਂਦੇ, ਜਦ ਬਣ ਜੇ ਯਾਰ ਗੱਦਾਰ ਤਾਂ ਉਹਨੂੰ ਕੀ ਕਹਿੰਦੇ? ਹਾਏ, ਜਦ ਬਣ ਜੇ ਯਾਰ ਗੱਦਾਰ ਤਾਂ ਉਹਨੂੰ ਕੀ ਕਹਿੰਦੇ? ਹੋ, ਜਦ ਬਣ ਜੇ ਯਾਰ ਗੱਦਾਰ ਤਾਂ ਉਹਨੂੰ ਕੀ ਕਹਿੰਦੇ? ਗੰਗਾ ਨਹਾਤੇ ਪਾਪ ਨਾ ਧੁਲਣੇ, ਪਾ ਕੇ ਪੱਗ ਨੂੰ ਬਾਣੇ, ਸੱਪਾਂ ਦੇ ਪੁੱਤ ਮਿੱਤ ਨਾ ਹੁੰਦੇ, ਕਹਿ ਗਏ ਲੋਕ ਸਿਆਣੇ, ਹਾਏ, ਕਹਿ ਗਏ ਲੋਕ ਸਿਆਣੇ, ਹਾਏ, ਕਹਿ ਗਏ ਲੋਕ ਸਿਆਣੇ। ਬੁੱਕਲ ਵਿੱਚ ਬਹਿ ਡੰਗ ਮਾਰਦੇ, ਬੁੱਕਲ ਵਿੱਚ ਬਹਿ ਡੰਗ ਮਾਰਦੇ, ਸਾਹਾਂ ਵਿੱਚ ਸਾਹ ਲੈਂਦੇ। ਜਦ ਬਣ ਜੇ ਯਾਰ ਗੱਦਾਰ ਤਾਂ ਉਹਨੂੰ ਕੀ ਕਹਿੰਦੇ? ਹਾਏ, ਜਦ ਬਣ ਜੇ ਯਾਰ ਗੱਦਾਰ ਤਾਂ ਉਹਨੂੰ ਕੀ ਕਹਿੰਦੇ? ਕਹਿੰਦੇ ਜਦ ਕਿਸੇ ਇਨਸਾਨ ਦੀ ਗੁੱਡੀ ਚੜ੍ਹਦੀ ਆ ਤਾਂ ਉਦੋਂ ਤਾਂ ਸਾਰੇ ਰਿਸ਼ਤੇਦਾਰ, ਭੈਣ ਭਾਈ ਸਾਰੇ ਲਵੇ ਲੱਗ ਜਾਂਦੇ ਆ। ਜਦ ਇਨਸਾਨ ਨਾ ਕਦੇ ਨਾ ਕਦੇ ਥੱਲੇ ਧਰਤੀ ਤੇ ਡਿੱਗ ਜਾਂਦਾ ਤਾਂ ਫਿਰ ਜਿਹੜੇ ਭੈਣ ਭਾਈ ਨੇ ਸਾਰੇ, ਮੇਰੇ ਦੋਸਤ ਬੇਲੀ ਮਿੱਤਰ ਨੇ ਸਾਰੇ, ਹਨਾ, ਪਾਸਾ ਵੱਟ ਜਾਂਦੇ ਨੇ। ਥੋੜ੍ਹੇ ਜਿਹੇ ਦੋ ਚਾਰ ਲਾਈਨਾਂ ਇਹ ਵੀ ਮੈਂ ਤੁਹਾਨੂੰ ਸੁਣਾਉਣੀ ਹੈਗੀ, ਹਨਾ। ਹੋ ਗੁੱਡੀ ਚੜ੍ਹਦੀ ਤੋਂ ਯਾਰ ਬੇਲੀ ਬਣਦੇ ਬੜੇ, ਔਖੇ ਟਾਈਮ ਨਾਲ ਕੋਈ ਟਾਵਾਂ ਹੀ ਖੜ੍ਹੇ। ਗੁੱਡੀ ਚੜ੍ਹਦੀ ਤੋਂ ਯਾਰ ਬੇਲੀ ਬਣਦੇ ਬੜੇ, ਔਖੇ ਟਾਈਮ ਨਾਲ ਕੋਈ ਟਾਵਾਂ ਹੀ ਖੜ੍ਹੇ। ਮਿੱਤਰ ਗਲਾਸੀ ਵਾਲੇ ਥਿਉਂਦੇ ਨਹੀਂ ਉਹ ਫੇਰ ਪਾਲੇ, ਮਿੱਤਰ ਗਲਾਸੀ ਵਾਲੇ ਥਿਉਂਦੇ ਨਹੀਂ ਉਹ ਫੇਰ ਪਾਲੇ। ਅਸਲੇ ਨੇ ਹਿੱਕਾਂ ਵਿੱਚ ਵੱਜ ਜਾਂਦੇ ਆ ਜੀ ਬੰਦੇ ਦੋਗਲੇ, ਬੰਦੇ ਦੋਗਲੇ ਮੁਸੀਬਤਾਂ ਚੋਂ ਭੱਜ ਜਾਂਦੇ ਆ ਜੀ ਬੰਦੇ ਦੋਗਲੇ, ਬੰਦੇ ਦੋਗਲੇ ਮੁਸੀਬਤਾਂ ਚੋਂ ਭੱਜ ਜਾਂਦੇ ਆ ਜੀ ਬੰਦੇ ਦੋਗਲੇ।
ਵੈਰੀ ਗੁੱਡ, thank you ਜੀ, ਮਿਹਰਬਾਨੀ। ਅਸੀਂ ਆਗਾਜ ਜਾਗਰਣ ਵੱਲੋਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਮੈਡਮ ਜਿਹੜੇ ਕਲਾਕਾਰ ਨੇ, ਜ਼ਰੂਰ ਤਰੱਕੀ ਕਰਨਗੇ। ਧੰਨਵਾਦ।
Thank you ਜੀ।